ਕੀ ਨਾਮ ਹੈ?
ਮੇਰਾ ਨਾਮ ਅਮਨਦੀਪ ਸਿੰਘ।
ਕਿਹੜਾ ਪਿੰਡ ਹੈ ਇਹ?
ਬੋਪਾਰਾਏ ਕਲਾਂ।
ਅ, ਕੀ ਗੱਲਬਾਤ ਕੀ ਹੋਈ ਤੁਹਾਡੀ?
ਗੱਲਬਾਤ ਮੇਰੇ ਨਾਲ ਦੇ ਦੀ ਆਪਣਾ ਨਾ ਮਾਸਟਰ ਨਾਲ ਗੋਲੀ ਮਾਰ ਕੇ ਡੈਥ ਕਰਤੀ ਪਰਸੋਂ ਬੀਤੀ ਰਾਤ ਤੇਈ ਤਰੀਕ ਨੂੰ। ਮੈਨੂੰ ਨਹੀਂ ਪਤਾ, ਮੈਂ ਸੁੱਤਾ ਹਾਂ ਘਰੇ ਤੇ ਬਾਹਰ ਰੌਲਾ ਪਿਆ ਵਾ। ਮੰਮੀ ਉਹਨਾਂ ਮੈਨੂੰ ਉਠਾ ਕੇ ਖੜਿਆ ਵਾ ਵੀ ਬਾਹਰ ਕੋਈ ਗੱਲ ਹੋ, ਰੌਲਾ ਪੈਣ ਦਿਆ ਵਾ। ਜਦੋਂ ਅਸੀਂ ਗਏ, ਮੌਕੇ 'ਤੇ ਪਹੁੰਚੇ ਹਾਂ ਤੇ ਜਦੋਂ ਹਜੇ ਮੈਂ ਜਾਣ ਦਿਆਂ ਵਾਂ, ਇਹਦੀ ਤੂੰ ਤੂੰ ਮੈਂ ਮੈਂ ਉਹਨਾਂ ਨਾਲ ਹੋਣ ਡਈ ਸੀ ਪਹਿਲਾਂ ਕਿਤੇ, ਤੇ ਜਦੋਂ ਮੈਂ ਪਹੁੰਚਾ ਉਹਨਾਂ ਪੈਂਦਿਆਂ ਹੀ ਇਹਦੇ ਫੈਰ ਮਾਰਤਾ ਬਾਰਾਂ ਬੋਰ ਦਾ ਰਾਜੂ ਮਾਸਟਰ ਨੇ। ਜਦੋਂ ਮੈਂ ਇਹਦੇ ਲਾਗੇ ਪਹੁੰਚਿਆ ਵਾਂ ਤੇ ਇਹ ਥੱਲੇ ਡਿੱਗ ਗਿਆ ਵਾ। ਮੈਨੂੰ ਜਾ ਕੇ ਚੁੱਕਿਆ, ਗੁਰਮੀਤ ਕੀ ਗੱਲ ਵਾ, ਠੀਕ ਆ? ਇਹਨੇ ਆਖਿਆ ਮੇਰੇ ਗੋਲੀ ਵੱਜ ਗਈ ਆ। ਜਦੋਂ ਇਹਨੇ ਆਖਿਆ ਮੇਰੇ ਗੋਲੀ ਵੱਜ ਗਈ ਆ, ਮੈਂ ਫਿਰ ਉਹਨਾਂ ਵੱਲ ਨੂੰ ਹੋਇਆ ਵਾਂ ਕਿ ਭਰਾ ਹੀ। ਜਦੋਂ ਮੈਂ ਉਹਨਾਂ ਵੱਲ ਨੂੰ ਹੋਇਆ ਤੇ ਉਹਨਾਂ ਦੇ ਵਿੱਚੋਂ ਕੁਲਵੰਤ ਸਿੰਘ ਨੇ ਆਖਿਆ ਹੁਣ ਇਹਨੂੰ ਵੀ ਮਾਰ ਦਿਓ, ਇਹ ਵੀ ਨਾ ਜਾਵੇ। ਫਿਰ ਉਹਨਾਂ ਮੇਰੇ ਵੀ ਉਦੋਂ ਨਾ ਵੀ ਸੱਟਾਂ ਸੁੱਟਾਂ ਲਾਈਆਂ ਕਾਫੀ, ਵੀ ਸਲੱਗ ਸੁਲੱਗ ਮਾਰੇ। ਇੱਕ ਆਪਣਾ ਸਿਮਰਜੀਤ ਸਿੰਘ ਸੀ ਤੇ ਤਰਵਨਪ੍ਰੀਤ ਸਿੰਘ, ਇਹ ਚਾਰ ਜਾਣੇ ਸੀ।
ਤੇ ਕਿ- ਕਿੰਨੇ ਜੀ ਡੈਥ ਹੋਈ, ਉਹਨਾਂ ਦਾ ਨਾਮ ਕੀ ਸੀ?
ਉਹਦਾ ਨਾਂ ਗੁਰਮੀਤ ਸਿੰਘ ਸੀ।
ਅ, ਕਿੰਨੇ ਲੋਕ ਆ ਜਿਹੜੇ ਹਮਲਾ ਕਰਨ ਆਏ ਸੀ?
ਉਹ ਚਾਰ ਕੁ ਜਾਣੇ ਸੀ ਉਹ।
ਤੇ ਕਿੰਨੀ ਗੋਲੀ ਚੱਲੀਆਂ, ਕਿੰਨੀਆਂ?
ਗੋਲੀਆਂ ਉਹਨਾਂ ਤਿੰਨ ਚਾਰ ਫਾਇਰ ਮਾਰੇ ਉਹਨਾਂ, ਤੇ ਪਹਿਲਾਂ ਵੀ ਪਤਾ ਨਹੀਂ ਕੋਈ ਫਾਇਰ ਫੂਰ ਕਹਿੰਦੇ ਵੀ ਮੈਂ ਸੁਣਨ ਚ ਆਉਂਦਾ ਵੀ ਫਾਇਰ ਫੂਰ ਕਰਦੇ ਰਹੇ ਵਾ, ਉਹ ਤਿਆਰੀ 'ਚ ਬੈਠੇ ਸੀ।
ਕੋਈ ਸੀਸੀਟੀਵੀ, ਕੋਈ ਵੀਡੀਓ?
ਨਹੀਂ, ਉੱਥੇ ਹੈ ਨਹੀਂ ਕੋਈ ਜਿੱਥੇ ਗੱਲਬਾਤ ਹੋਈ ਆ।
ਮੌਕੇ ਤੇ ਪੁਲਿਸ ਆਈ ਹੈ ਫਿਰ?
ਪੁਲਿਸ ਉਹ ਤੋਂ ਬਾਅਦ ਆਈ ਜਦੋਂ ਆਪਾਂ ਹਸਪੀਟਲ ਲੈ ਗਏ ਨਾਲ ਦੇ ਨੂੰ। ਹਸਪੀਟਲ ਆਮਦੀ ਉਹਨਾਂ ਉੱਥੇ ਜਾ ਕੇ ਉਹਨਾਂ ਪਹਿਲਾਂ ਕਹਿ ਤਾ ਵੀ ਨਹੀਂ, ਵੀ ਡੈਥ ਹੋ ਚੁੱਕੀ ਆ।
ਹੁਣ ਕਿੰਨੇ ਜਣਿਆਂ ਦੇ ਪਰਚਾ ਹੋਇਆ?
ਹੁਣ ਪਰਚਾ ਚੌਹਾਂ ਜਣਿਆਂ ਤੋਂ ਹੋਇਆ ਵਾ।
ਤੇ ਕਿਸੇ ਨੂੰ ਅਰੈਸਟ ਵੀ ਕੀਤਾ ਹਾਲੇ ਤੱਕ ਨਹੀਂ?
ਹਾਂਜੀ, ਇੱਕ ਜਣੇ ਨੂੰ ਕੀਤਾ, ਕੁਲਵੰਤ ਸਿੰਘ ਨੂੰ, ਤੇ ਬਾਕੀ ਜਿਹੜੇ ਤਿੰਨ ਉਹ ਫਰਾਰ ਵਾ।
ਹਾਂਜੀ।
ਤੇ ਆਪ
ਕੀ ਲੱਗਦਾ ਕਿ ਉਹ ਕਿੱਥੇ, ਉਹਨਾਂ ਨੂੰ ਕਿਉਂ ਨਹੀਂ ਪੁਲਿਸ ਫੜ ਰਹੀ ਜਾਂ ਕਿਤੇ ਘਰੇ ਚਲ ਗਏ ਮੌਕੇ ਤੋਂ ਫਰਾਰ ਹੋ?
ਉਹ ਮੌਕੇ ਤੋਂ ਉਦੋਂ ਹੀ ਫਰਾਰ ਹੋ ਗਏ ਸੀ। ਇੱਕ ਚਲੋ ਕਾਬੂ ਆ ਗਿਆ ਵਾ। ਸਾਨੂੰ ਇਹ ਲੱਗਦਾ ਵੀ ਉਹਨਾਂ ਦੇ ਵੀਜ਼ੇ ਹੈਗੇ ਸੀ ਮਲਟੀਪਲਾਈ ਆਪਣਾ ਸਤਬੀਰ ਸਿੰਘ ਦੇ, ਜਿਹੜਾ ਮੇਨ ਵਾ। ਮੈਨੂੰ ਸਾਨੂੰ ਇਹ ਵਾ ਵੀ ਕਿਤੇ ਉਹ ਇਹ ਨਾ ਹੋਵੇ ਇਸੇ ਚੀਜ਼ ਚੋਂ ਬਾਹਰ ਨੂੰ ਨਿਕਲ ਜੇ। ਤਾਂ ਆਪਾਂ ਇਹੋ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਛੇਤੀ ਤੋਂ ਛੇਤੀ ਕਾਬੂ ਕੀਤਾ ਜਾਵੇ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਰਾਜਵਿੰਦਰ।
ਹਾਂਜੀ, ਕੀ ਗੱਲਬਾਤ ਕੀ ਹੋਈ ਹੈ ਜਿਹੜਾ ਕਿ ਤੁਹਾਡੇ ਘਰ ਤੇ ਹਮਲਾ ਕੀਤਾ ਗਿਆ ਸੀ?
ਕੋਈ ਗੱਲਬਾਤ ਨਹੀਂ, ਅਸੀਂ ਤੇ ਸੁੱਤੇ ਘਰੇ। ਜਦੋਂ ਫੈਲ ਹੋਏ, ਮੈਂ ਇੱਕਦਮ ਉੱਠੀ, ਮੈਂ ਕਿਹਾ ਬਾਹਰ ਉੱਠ ਕੇ ਵੇਖਿਆ, ਬਾਹਰ ਰੌਲਾ ਪੈਣ ਡਿਆ ਸੀ।
ਹੂੰ।
ਅਸੀਂ ਇਹਨੂੰ ਅਮਨ ਨੂੰ ਵੀ ਉਠਾਇਆ ਵੀ ਬਾਹਰ ਰੌਲਾ ਪੈਣ ਡਿਆ। ਅਮਨ ਭੱਜ ਕੇ ਗਿਆ ਅੱਗੇ, ਬੰਦੂਕਾਂ ਲੈ ਕੇ ਖਲੋਤੇ ਤੇ ਗੁਰਮੀਤ ਥੱਲੇ ਡਿੱਗਾ ਪਿਆ। ਅਸੀਂ ਜਾ ਕੇ ਵੇਖਿਆ।
ਜੀ, ਤੇ ਕਿੰਨੇ ਲੋਕ ਉਹ ਹਮਲਾ ਕਰਨ ਆਏ ਸੀ, ਕੌਣ ਕੌਣ ਸੀ ਉਹ?
ਉਹ ਸਾਰੇ ਘਰਾਂ ਦੇ ਹੀ ਵਾਹਵਾ ਜਾਣੀ ਸੀ, ਪਰ ਉਸ ਟਾਈਮ ਸਾਨੂੰ ਕੋਈ ਪਤਾ ਨਹੀਂ ਲੱਗਾ ਕੌਣ ਕੌਣ ਸੀ। ਕੱਤਾ ਵੇਖਿਆ, ਇੱਕ ਮਾਸਟਰ ਸੀ, ਹੈਪੀ ਸੀ, ਹੈਪੀ ਦੇ ਮੁੰਡੇ ਸੀ, ਇੱਕ ਤਨਮਨ ਸੀ।
ਹੂੰ। ਕੋਈ ਪੁਰਾਣੀ ਰੰਜਿਸ਼ ਸੀ?
ਇਹੀ ਵੋਟਾਂ ਦਾ ਹੀ ਸੀ ਇਹਨਾਂ ਦਾ।
ਅੱਛਾ ਜੀ।
ਇੱਕ ਸਿਮਰ ਸੀ, ਬਖਸ਼ੀਸ ਦਾ ਮੁੰਡਾ।
ਅ, ਪਹਿਲਾਂ ਵੀ ਕੋਈ ਝਗੜਾ ਹੋਇਆ ਸੀ?
ਨਾ, ਪਹਿਲਾਂ ਨਹੀਂ ਹੋਇਆ ਕੋਈ।
ਤੇ ਮੌਕੇ ਤੇ ਪੁਲਿਸ ਪਹੁੰਚੀ ਫਿਰ ਹੁਣ?
ਪੁਲਿਸ ਬਾਅਦ ਚ ਆਈ ਜਦੋਂ ਅਸੀਂ ਰ- ਇਹਨਾਂ ਨੂੰ ਹਸਪੀਟਲ ਭੇਜਤਾ ਬਾਅਦ ਚ।
ਕਿੰਨੇ ਲੋਕਾਂ ਨੂੰ ਅਰੈਸਟ ਕੀਤਾ ਪੁਲਿਸ ਨੇ ਹੁਣ ਤੱਕ?
ਬਖਸ਼ੀਸ਼ ਨੂੰ ਕੀਤਾ।
ਕੀ ਮੰਗ ਕੀ ਕਰਦੇ ਹੁਣ?
ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ?
ਸੁਖਰਾਮਵੀਰ ਸਿੰਘ ਲੋਹਾਰਕਾ ਖੁਰਦ ਜੀ।
ਜੀ, ਜੀ, ਅ ਕੀ ਕਹਿਣਾ ਚਾਹੋਗੇ ਜਿਹੜੇ ਕਿ ਇਸ ਪਿੰਡ ਦੇ ਵਿੱਚ ਜਿਹੜੀ ਵਾਰਦਾਤ ਹੋਈ, ਹਮਲਾ ਹੋਇਆ ਇਸ ਨੌਜਵਾਨ ਤੇ?
ਵੀਰ ਜੀ, ਵਾਰਦਾਤ ਜਿਹੜੀ ਆ, ਵਾਰਦਾਤ ਕੋਈ ਗਿਣੀ ਮਿਥੀ ਚੀਜ਼ ਆ, ਮਤਲਬ ਕਿ ਉਹ ਨਹੀਂ ਗੀ ਜਿੱਦਾਂ ਵੀ ਵਾਰਦਾਤ ਤੇ ਹੁੰਦੀ ਆ ਵੀ ਇੱਕ ਦੂਜੇ ਤੋਂ ਜੇ ਕੋਈ ਰੰਜਿਸ਼ਬਾਜੀ ਹੋਵੇ, ਕੋਈ ਗੱਲ ਹੋਵੇ, ਇਹ ਤਾਂ ਇੱਕ ਪੱਕੀ ਪਕਾਈ ਗੱਲ ਆ ਕਿ ਹਾਂ ਆਹ ਕੰਮ ਕਰਨਾ। ਤੇ ਉਹ ਇਹ ਮਤਲਬ ਕਿ ਘਰ ਜਦੋਂ ਉਹਨਾਂ ਇੱਥੇ ਘਰ ਆਏ ਆ ਤੇ ਘਰ ਉਹ ਮੁੰਡਾ ਆਇਆ ਵਾ ਗੁਰਮੀਤ, ਤੇ ਬਾਹਰ ਫਾਇਰ ਹੋਏ ਆ ਪੰਜ ਚਾਰ, ਤੇ ਇਹ ਇੱਥੋਂ ਨਿਕਲ ਗਿਆ ਵੇਖਣ ਵੀ ਆਪਣਾ ਛੋਟਾ ਡੱਕਦਾ ਰਿਹਾ ਵੀ ਨਾ ਜਾ ਬਾਹਰ, ਤੇ ਉਹ ਬਾਹਰ ਜਾ ਕੇ ਵੇਖਣ ਚੱਲ ਗਿਆ, ਮਗਰੇ ਨਿ- ਨਿੱਕਾ ਵੀ ਚੱਲ ਗਿਆ। ਤੇ ਉਹ ਉੱਥੇ ਗਾੜੀ ਜਾ ਕੇ ਥੋੜ੍ਹਾ ਜਿਹਾ, ਤੇ ਉਹ ਗਾੜੀ ਉਹ ਚਾਰੇ ਪੰਜੇ ਜਾਣੇ ਖਲੋਤੇ ਸੀ, ਤੇ ਉਹਨਾਂ ਨੇ ਸਿੱਧਾ ਹੀ ਫਾਇਰ ਗੁਰਮੀਤ ਦੀ ਹਿੱਕ 'ਚ ਠੋਕ ਦਿੱਤੇ ਦੋ। ਉਹ ਬਾਰਾਂ ਬੋਰ ਦੀ ਰਫਲ ਸੀ, ਉਹਨੇ ਢੇਰੀ ਕਰ ਦਿੱਤਾ।
ਇਸ ਤਰ੍ਹਾਂ ਗੋਲੀ ਚਲਾਉਣਾ ਔਰ ਇੱਕ ਨੌਜਵਾਨ ਦੀ ਮੌਤ ਹੋ ਜਾਣਾ, ਇੱਕ ਪਿੰਡ ਦੇ ਵਿੱਚ ਦਹਿਸ਼ਤ ਵਰਗਾ ਮਾਹੌਲ ਬਣਾ ਦੇਣਾ,
ਵੇਖੋ ਜੀ ਕਿ ਦਹਿਸ਼ਤ ਤੇ ਹੈ ਹੀ ਆ, ਦਹਿਸ਼ਤ ਤੇ ਇੱਕ ਕਿਸੇ ਨੂੰ ਡਾਂਗ ਵੱਜੇ ਉਹਦੀ ਪੈ ਜਾਂਦੀ ਆ, ਤੇ ਫਿਰ ਗੋਲੀਆਂ ਵੱਜੀਆਂ ਨੇ, ਇਹ ਤੇ ਮੌਤ ਹੋਈ ਆ।
ਲੱਗਦਾ ਨਹੀਂ ਕਿ ਪਿੰਡ ਦਾ ਮਾਹੌਲ ਵੀ ਇਸ ਨਾਲ ਖਰਾਬ ਹੁੰਦਾ?
ਪਿੰਡ ਦਾ ਹੋਣਾ ਹੀ ਆ ਜੀ। ਵੇਖੋ ਹੁਣ ਜਿਹੜੇ ਲੋਕ ਨੇ ਉਹਨਾਂ ਨੂੰ ਦਿਖਦਾ ਤਾਂ ਹੈ ਵੀ ਜਿਹੜਾ ਇਹ ਇਹ ਕੰਮ ਹੋਇਆ ਇਹ ਠੀਕ ਨਹੀਂ ਆ। ਹਰ ਬੰਦਾ ਹੀ ਇੱਥੇ ਹੁਣ ਘਰ ਵਿੱਚ ਆਇਆ ਵਾ, ਸਾਰਿਆਂ ਨੇ ਅਫਸੋਸ ਕਰਨ ਵਾਸਤੇ ਆਏ ਆ, ਤੇ ਸਾਰੇ ਇਹੋ ਗੱਲ ਕਹਿੰਦੇ ਆ ਕਿ ਬਹੁਤ ਮਾੜੀ ਕੀਤੀ ਇਹਨਾਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਕਾਨੂੰਨ?
ਅਸੀਂ ਤਾਂ ਮੰਗ ਵੀਰ ਜੀ ਇਹ ਕਰਦੇ ਹਾਂ ਕਿ ਇਨਸਾਫ ਹੋਣਾ ਚਾਹੀਦਾ। ਇਹ ਉਹ ਨਾ ਹੋਵੇ ਕਿ ਆਪਣਾ ਵੀ ਪੁਲਿਸ ਕੋਲੋਂ ਉਹ ਬਾਹਰ ਦੇ ਵੀਜ਼ੇ ਉਹਨਾਂ ਦੇ ਲੱਗੇ ਆ ਪਹਿਲਾਂ ਤੇ ਉਹ ਬਾਹਰ ਨਿਕਲ ਜਾਣ, ਤੇ ਪੁਲਿਸ ਪ੍ਰਸ਼ਾਸਨ ਨੂੰ ਤੇ ਇਹੋ ਬੇਨਤੀ ਕਰਦੇ ਹਾਂ ਕਿ ਉਹ ਤਗੜੇ ਹੋ ਕੇ ਫੜ ਕੇ ਇਹਨਾਂ ਨੂੰ ਅ, ਸਲਾਖਾਂ ਦੇ ਅੰਦਰ ਕਰਨ ਤੇ ਇਹਨਾਂ ਨੂੰ ਜਿਹੜੀ ਬਣਦੀ ਸਜ਼ਾ ਉਹ ਦਿੱਤੀ ਜਾਵੇ।
ਠੀਕ ਹੈ।
ਸਰ, ਅ, ਬੀਤੇ ਦਿਨ ਜਿਹੜਾ ਬੋਪਾਰਾਏ ਵਿੱਚ ਇੱਕ ਕਤਲ ਹੋਇਆ, ਕੀ ਮਾਮਲਾ ਹੈ ਜੀ ਇਹ?
ਦੇਖੋ ਜੀ, ਮਿਤੀ ਤੇਈ ਚੌਵੀ ਦੀ ਦਰਮਿਆਨੀ ਰਾਤ ਨੂੰ ਸਾਨੂੰ ਫੋਨ ਆਇਆ ਅਮਨਦੀਪ ਹਸਪਤਾਲ ਤੋਂ ਕਿ ਇੱਕ ਗੁਰਮੀਤ ਸਿੰਘ ਨਾਮ ਦਾ ਵਿਅਕਤੀ ਆ, ਵਾਸੀ ਬੋਪਾਰਾਏ ਕਲਾਂ, ਉਹਨੂੰ ਬਾਰਾਂ ਬੋਰ ਦੇ ਸ਼ਰੇ ਲੱਗੇ ਆ ਤੇ ਉਸ ਦੀ ਮੌਤ ਹੋ ਗਈ ਆ। ਫਿਰ ਅਸੀਂ ਮੌਕਾ ਪਰ ਜਾ ਕੇ ਤੇ ਉਹਨਾਂ ਦੇ ਉਹਦੇ ਬ੍ਰਦਰ ਅਮਨਦੀਪ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਵਾ। ਮੁਕੱਦਮਾ ਨੰਬਰ ਦੋ ਸੌ ਅਠਵੰਜਾ ਬਟਾ ਚੌਵੀ, ਤਿੰਨ ਸੌ ਦੋ, ਇੱਕ ਸੌ ਅਠਤਾਲੀ ਉਣੰਜਾ ਆਈ ਪੀ ਸੀ ਤੇ ਚਾਰ ਬੰਦਿਆਂ ਦੇ ਖਿਲਾਫ ਦਰਜ ਕੀਤਾ ਜੀ, ਸਤਬੀਰ ਸਿੰਘ, ਤਨਮਨਜੀਤ ਸਿੰਘ, ਸਿਮਰਨਜੀਤ ਸਿੰਘ ਤੇ ਕੁਲਵੰਤ ਸਿੰਘ ਦੇ ਖਿਲਾਫ। ਉਹਨਾਂ ਵਿੱਚੋਂ ਕੁਲਵੰਤ ਸਿੰਘ ਮੁੱਖ ਦੋਸ਼ੀ ਨੂੰ ਆਪਾਂ ਗ੍ਰਿਫਤਾਰ ਕਰ ਲਿਆ ਵਾ ਤੇ ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਆ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਝਗੜਾ ਕਿਸ ਗੱਲ ਤੋਂ ਹੋਇਆ ਜੀ?
ਇਹਨਾਂ ਦਾ ਪੰਚਾਇਤੀ election ਨੂੰ ਲੈ ਕੇ ਆਪਸ ਵਿੱਚ ਇਹਨਾਂ ਦਾ ਡਿਸਪਿਊਟ ਚੱਲਦਾ ਸੀਗਾ, ਉਸੇ ਨੂੰ ਲੈ ਕੇ ਇਹ ਝਗੜਾ ਹੋਇਆ ਜੀ।
ਸਰ, ਮਰਨ ਵਾਲੇ ਦੀ ਉਮਰ ਕਿੰਨੀ ਕੁ ਹੈ ਜੀ?
ਤੀਹ ਬੱਤੀ ਸਾਲ ਦੇ ਕਰੀਬ ਹੈਗੀ।
ਸਰ, ਗੋਲੀਆਂ ਕਿੰਨੀਆਂ ਕੁ ਚੱਲੀਆਂ ਜੀ?
ਦੋ ਇੱਕ ਫਾਇਰ ਵੱਜਾ ਜੀ ਉਹਨੂੰ ਬਾਰਾਂ ਬੋਰ ਦਾ, ਸ਼ਰੇ ਲੱਗੇ ਨੇ ਕੋਈ ਅਠਾਈ ਉਨੱਤੀ ਸ਼ਰੇ ਲੱਗੇ ਆ ਜੀ ਉਹਦੀ ਛਾਤੀ ਤੇ ਪੇਟ ਵਿੱਚ।
ਹਥਿਆਰ ਬਰਾਮਦ ਹੋ ਗਏ ਆ ਜੀ?
ਹਾਂਜੀ, ਰਾਈਫਲ ਬਰਾਮਦ ਕਰ ਲਈ।